ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਕਈ ਵਾਰ ਆਪਣੇ ਨਾਲ ਅਜਿਹਾ ਹੁੰਦਾ ਹੈ ਕਿ ਕੋਈ ਬੰਦਾ ਆਪਾਂ ਨੂੰ ਬਹੁਤ ਹੀ ਜ਼ਿਆਦਾ ਪਰੇਸ਼ਾਨ ਕਰਦਾ ਪਿਆ ਹੈ, ਬਹੁਤ ਹੀ ਜ਼ਿਆਦਾ ਤੰਗ ਕਰਦਾ ਪਿਆ ਹੈ। ਆਪਾਂ ਉਸ ਬੰਦੇ ਤੋਂ ਪਰੇਸ਼ਾਨ ਹੋ ਚੁੱਕੇ ਹਾਂ। ਤਾਂ ਕੀ ਹੁੰਦਾ ਹੈ, ਆਪਣੇ ਦਿਮਾਗ ਵਿੱਚ, ਆਪਣੀ ਸੋਚ ਵਿੱਚ ਉਹ ਬੰਦਾ ਬੈਠ ਜਾਂਦਾ ਹੈ। ਆਪਾਂ ਸੋਚਦੇ ਹਾਂ ਕਿ ਮੌਕਾ ਮਿਲ ਲੈਣ ਦੇ, ਮੈਂ ਇਸ ਬੰਦੇ ਨੂੰ ਦੱਸਾਂਗਾ ਕਿ ਕਿਵੇਂ ਕਿਸੇ ਨੂੰ ਪਰੇਸ਼ਾਨ ਕਰੀਦਾ ਹੈ। ਜਰਾ ਕੁ ਮੈਨੂੰ ਮੌਕਾ ਮਿਲ ਲੈਣ ਦੇ, ਫਿਰ ਮੈਂ ਇਸ ਨੂੰ ਦੱਸਾਂਗਾ। ਹੁਣ ਉਹ ਬੰਦਾ ਆਪਣੀ ਸੋਚ ਵਿੱਚ ਆ ਕੇ ਬੈਠ ਗਿਆ। ਹੁਣ ਕਿੱਥੇ ਆਪਾਂ ਆਪਣੀ ਸੋਚ ਵਿੱਚ ਪਰਮਾਤਮਾ ਦਾ ਨਾਮ ਚੱਲਦਾ ਸੀ, ਵਾਹਿਗੁਰੂ ਦਾ ਨਾਮ ਚੱਲਦਾ ਸੀ, ਆਪਣੇ ਦਿਮਾਗ ਵਿੱਚ ਪਰਮਾਤਮਾ ਸੀ, ਸੋਚ ਵਿੱਚ ਪਰਮਾਤਮਾ ਸੀ। ਹੁਣ ਉਹ ਬੰਦਾ ਆਪਣੇ ਦਿਮਾਗ ਵਿੱਚ ਆ ਕੇ ਵਸ ਗਿਆ। ਕਿੱਥੇ ਪਹਿਲੇ ਨੰਬਰ ਤੇ ਪਰਮਾਤਮਾ ਸੀ, ਹੁਣ ਪਰਮਾਤਮਾ ਦਾ ਨਾਮ ਅੰਦਰ ਹੈ ਹੀ ਨਹੀਂ, ਚੱਲਦਾ ਹੀ ਨਹੀਂ ਪਿਆ। ਹੁਣ ਉਹ ਬੰਦੇ ਨੇ ਆਪਣੇ ਦਿਮਾਗ ਵਿੱਚ ਘਰ ਕਰ ਲਿਆ, ਆਪਣੇ ਦਿਮਾਗ ਵਿੱਚ ਆ ਕੇ, ਆਪਣੀ ਸੋਚ ਵਿੱਚ ਆ ਕੇ ਵਸ ਗਿਆ। ਤੁਸੀਂ ਉਸ ਬੰਦੇ ਨੂੰ ਬਾਹਰ ਕੱਢੋ। ਆਪਣੀ ਸੋਚ ਵਿੱਚ, ਆਪਣੇ ਦਿਮਾਗ ਵਿੱਚ ਸਿਰਫ ਉਸ ਪਰਮਾਤਮਾ ਨੂੰ ਵਸਾ ਕੇ ਰੱਖੋ। ਉਸ ਪਰਮਾਤਮਾ ਦਾ ਜੋ ਨਾਮ ਚੱਲਦਾ ਹੈ, ਆਪਣੀ ਸੋਚ ਵਿੱਚ ਚੱਲਣ ਦਿਓ, ਕਿਸੇ ਹੋਰ ਨੂੰ ਜਗ੍ਹਾ ਨਾ ਦਿਓ। ਜੇਕਰ ਤੁਹਾਨੂੰ ਕੋਈ ਪਰੇਸ਼ਾਨ ਕਰਦਾ ਪਿਆ ਹੈ ਜਾਂ ਤੰਗ ਕਰਦਾ ਪਿਆ ਹੈ, ਉਸ ਦਾ ਫਲ ਉਸ ਨੂੰ ਭੋਗਣਾ ਪੈਣਾ ਹੈ। ਪਰ ਤੁਸੀਂ ਆਪਣੀ ਸੋਚ ਵਿੱਚ ਉਸ ਤੋਂ ਬਦਲਾ ਲੈਣ ਬਾਰੇ ਸੋਚਦੇ ਹੋ। ਕਿੱਥੇ ਤੁਹਾਡੇ ਅੰਦਰ ਪਹਿਲਾਂ ਪਰਮਾਤਮਾ ਵਸਦਾ ਸੀ, ਹੁਣ ਤੁਹਾਡੀ ਸੋਚ ਵਿੱਚ ਉਹ ਬੰਦਾ ਆ ਕੇ ਵਸ ਗਿਆ। ਕਿਉਂ? ਕਿਉਂਕਿ ਤੁਸੀਂ ਉਸ ਤੋਂ ਬਦਲਾ ਲੈਣ ਦੀ ਸੋਚ ਰਹੇ ਹੋ ਕਿ ਇਸ ਤੋਂ ਬਦਲਾ ਕਿਵੇਂ ਲਿਆ ਜਾਵੇ, ਇਸ ਨੂੰ ਕਿਵੇਂ ਸਬਕ ਸਿਖਾਇਆ ਜਾਵੇ। ਹੁਣ ਉਹ ਬੰਦਾ ਪਹਿਲੇ ਨੰਬਰ ਤੇ ਹੋ ਗਿਆ ਤੇ ਪਰਮਾਤਮਾ ਤੁਹਾਡੀ ਸੋਚ ਵਿੱਚ ਹੈ ਹੀ ਨਹੀਂ। ਇਸ ਕਰਕੇ ਆਪਣੀ ਸੋਚ ਵਿੱਚੋਂ, ਆਪਣੇ ਦਿਮਾਗ ਵਿੱਚੋਂ ਉਸ ਬੰਦੇ ਨੂੰ ਬਾਹਰ ਕੱਢੋ। ਸਿਰਫ ਆਪਣੀ ਸੋਚ ਵਿੱਚ ਪਰਮਾਤਮਾ ਦਾ ਇੱਕ ਨਾਮ ਵਸਾ ਕੇ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।